ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਰਹੂਗੀ ਜੀ, ਉਹ ਰਹੂਗੀ ਬਰਬਰੀ ਦੇ। ਬਹੁਤ ਸੋਹਣੇ ਸੂਟ ਨੇਗੇ, ਬਹੁਤ ਜ਼ਿਆਦਾ ਡਿਮਾਂਡਡ ਨੇ ਕਿਉਂਕਿ ਲੇਟੈਸਟ ਫੈਬਰਿਕ ਹੈਗਾ ਗਾ, ਚੱਲਿਆ ਹੋਇਆ ਹੈਗਾ ਤੇ ਡਿਮਾਂਡ ਵੀ ਬਹੁਤ ਜ਼ਿਆਦਾ ਹੈ ਇਹ ਫੈਬਰਿਕ ਦੀ। ਵਾਰ-ਵਾਰ ਆਉਂਦੇ ਨੇ ਤੇ ਸੋਲਡ ਆਊਟ ਹੁੰਦੇ ਨੇ, ਰੀਸਟਾਕ ਕਰ ਦਿਆਂਗੇ ਆਪਾਂ। ਤੇ ਬਟ ਅੱਜ ਤੁਹਾਨੂੰ ਇਹ ਆਫਰ ਦੇ ਵਿੱਚ ਦੇਵਾਂਗੇ ਆਪਾਂ, ਆਫਰ ਦੇ ਵਿੱਚ ਇਹ ਸੂਟ ਤੁਹਾਨੂੰ ਦੇਵਾਂਗੇ। ਨਹੀਂ, ਉਹ ਆਲ ਓਵਰ ਹੈ। ਆਫਰ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਕਿ ਆਪਾਂ। ਬਹੁਤ ਜ਼ਿਆਦਾ ਵਧੀਆ ਰਸ਼ੀਆ ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ। Rashiya de ਬਹੁਤ ਸੋਹਣਾ ਸਟੱਫ ਹੈਗਾ, ਸੌਫਟ ਹੈ, ਹਾਰਡ ਵਾਲਾ ਸਟੱਫ ਨਹੀਂ ਹੈਗਾ ਇਹ ਜੀ, ਬਹੁਤ ਜ਼ਿਆਦਾ ਵਧੀਆ। ਤੇ ਨਾਲ ਹੀ ਪਿਓਰ ਮਸ਼ਲੀਨ ਦੀ ਜਿਹੜੀ ਇਹਦੀ ਬਾਟਮ ਹੈਗੀ, ਬਾਟਮ ਰਹੂਗੀ ਜੀ। ਬਹੁਤ ਸੋਹਣੇ ਸੂਟ ਨੇ ਜੀ ਇਹ। ਫਸਟ ਕਲਰ ਲਵੈਂਡਰ ਰਹੂਗਾ ਜੀ, ਲਵੈਂਡਰ ਪਰਪਲ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਸਾਰੇ ਕਲਰ ਇੱਕ ਤੋਂ ਇੱਕ ਨੇ, ਬਿਲਕੁਲ ਸੌਫਟ ਹੈ। ਗਰਮੀਆਂ ਦੇ ਵਿੱਚ ਸੈਮੀ ਫਾਰਮਲ ਜਿਹੇ ਸੂਟ ਨੇ, ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ, ਲਾਈਨਿੰਗ ਲੱਗੂਗੀ ਇਹਨਾਂ ਦੇ ਉੱਤੇ। ਲਾਈਨਿੰਗ ਲਗਾ ਕੇ ਤੁਸੀਂ ਇਹਨਾਂ ਨੂੰ ਬਹੁਤ ਸੋਹਣੇ ਸੂਟ ਬਣਾ ਸਕਦੇ ਹੋਗੇ। ਹੋਰ ਵੀ ਜ਼ਿਆਦਾ ਵਧੀਆ ਬਣਾਉਣੇ ਚਾਹੁੰਦੇ ਹੋ ਤਾਂ ਇਹਨਾਂ ਦੀ ਬਾਟਮ ਤੇ ਵਰਕ, ਸ਼ਰਟ ਦੇ ਉੱਤੇ ਕੱਟ ਵਰਕ ਵਗੈਰਾ ਕੁਝ ਵੀ ਕਰਵਾ ਕੇ ਲੈ ਸਕਦੇ ਹੋ ਸਾਡੇ ਕੋਲੋਂ ਤੁਸੀਂ। ਤੇ ਨੈਕਸਟ ਕਲਰ ਇਹਦੇ ਵਿੱਚ ਰਹੂਗਾ ਜੀ, ਬਹੁਤ ਸੋਹਣਾ ਸਰਦਈ ਜਿਹਾ ਫਰੋਜੀ ਸ਼ੇਡ ਹੈਗਾ। ਦੇਖੋ ਕਿੰਨਾ ਪਿਆਰਾ ਜਿਹਾ ਹੈਗਾ, ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਨਾਲ ਬਹੁਤ ਸੋਹਣੀਆਂ ਬਾਟਮਸ ਰਹਿਣਗੀਆਂ ਪਿਓਰ ਮਸ਼ਲੀਨ ਦੀਆਂ। ਤੇ ਨੈਕਸਟ ਇਹ ਵਾਲਾ ਹੈਗਾ ਜਿਹੜਾ, ਇਹ ਏਕੇ ਦਾ ਹੈ, ਇਹ ਏਕੇ ਦਾ ਰਹੂਗਾ ਜੀ। ਲਓ ਜੀ, ਇਹ ਇੱਕੋ ਹੀ ਪੀਸ ਹੈ ਜਿਹੜਾ ਏਕੇ ਦਾ, ਬਾਕੀ ਸਾਰੇ ਰਸ਼ੀਆ ਬ੍ਰਾਂਡ ਦੇ ਹੈਗੇ ਨੇ ਜੀ। ਮਹਿੰਦੀ ਦੇ ਵਿੱਚ ਹੈਗਾ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਸਟੱਫ ਬਹੁਤ ਸੋਹਣਾ ਸਟੱਫ, ਕੋਈ ਸਟੱਫ ਵੀ ਇਦਾਂ ਦਾ ਨਹੀਂ ਹੈਗਾ ਵੀ ਹਾਰਡ ਜਿਹਾ ਸਟੱਫ ਹੋਊਗਾ, ਸਾਰਾ ਸੌਫਟ ਸਟੱਫ ਹੋਊਗਾ ਜੀ, ਬਹੁਤ ਸੋਹਣਾ ਸਟੱਫ ਹੈਗਾ। ਤੇ ਇੱਕ ਆਹ ਵਾਲਾ ਕਲਰ ਆ ਗਿਆ ਜੀ ਇਹਦੇ ਵਿੱਚ, ਇੱਕ ਕਲਰ ਇਹ ਵਾਲਾ ਹੋਊਗਾ ਰਸ਼ੀਆ ਬ੍ਰਾਂਡ ਦਾ, ਪ੍ਰੋਪਰ ਪੱਟੀ ਦੇ ਉੱਤੇ ਲਿਖਿਆ ਹੋਇਆ ਹੋਊਗਾ ਜੀ। ਨਾਲ ਹੀ ਇਹਨਾਂ ਦੇ ਬਾਟਮ ਹੋਊਗੀ ਜੀ, ਬਹੁਤ ਸੋਹਣੀ ਬਾਟਮ ਹੋਊਗੀ। ਰਸ਼ੀਆ ਬ੍ਰਾਂਡ ਦੀ ਹੀ ਇਹਨਾਂ ਦੇ ਨਾਲ ਬਾਟਮ ਹੋਊਗੀ, ਪਿਓਰ ਮਸ਼ਲੀਨ ਦੀ ਬਾਟਮ ਰਹੂਗੀ ਜੀ। ਤੇ ਇਹ ਸਾਰੇ ਆਪਣੇ ਕੋਲੇ ਸੂਟ ਸੀਗੇ ਤੇ ਆਪਣੇ ਕੋਲੇ ਜੋ ਸ਼ਰਟ ਵੀ ਹੈਗੇ ਨੇ, ਜੇ ਤੁਹਾਡੇ ਕੋਲੇ ਬਾਟਮ ਹੈਗੀਆਂ ਨੇ ਨਾ, ਤੁਸੀਂ ਇਕੱਲੀਆਂ ਸ਼ਰਟ ਵੀ ਲੈ ਸਕਦੇ ਹੋ ਸਾਡੇ ਕੋਲ। ਜੇ ਤੁਸੀਂ ਕਹੋਗੇ ਇਹਨਾਂ ਦੇ ਨਾਲ ਬਾਟਮ ਵੀ ਲਗਵਾ ਕੇ ਦੇ ਦਾਂਗੇ, ਬਟ ਇਕੱਲੀ ਸ਼ਰਟ ਵੀ ਲੈ ਸਕਦੇ ਹੋ ਤੁਸੀਂ। ਇਕੱਲੀਆਂ ਸ਼ਰਟ ਨੇ ਸਾਡੇ ਕੋਲ। ਇੱਕ ਕਲਰ ਇਹ ਹੈ ਜੀ ਸ਼ਰਟ ਦਾ ਤੇ ਇੱਕ ਕਲਰ ਇਹ ਹੈ ਜੀ ਸ਼ਰਟ ਦਾ। ਲਓ ਜੀ, ਤੇ ਇਹ ਹੋਰ ਵੀ ਜ਼ਿਆਦਾ ਵਧੀਆ ਵਾਲਾ ਸਟੱਫ ਹੈਗਾ, ਬਟ ਆਪਾਂ ਚਲੋ ਸੇਮ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ। ਹੋਰ ਵੀ ਜ਼ਿਆਦਾ ਵਧੀਆ ਵਾਲਾ ਸਟੱਫ ਹੈਗਾ। ਤੇ ਨੈਕਸਟ ਵਨ ਇਹ ਵਾਲਾ ਆ ਗਿਆ ਜੀ, ਇਹ ਵੀ ਕੱਲੀ ਸ਼ਰਟ ਹੈਗੀ। ਇਹ ਕੱਲੀ ਸ਼ਰਟ ਪੀਸ ਰਹਿ ਗਏ ਆਪਣੇ ਕੋਲੇ ਤੇ ਦੂਜੇ ਪੂਰੇ ਸੂਟ ਸੀਗੇ ਜੀ। ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਰਹੂਗਾ ਜੀ 1200 ਰੁਪਏ ਪੂਰੇ ਸੂਟ ਦਾ, ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ। ਸ਼ਰਟ ਦਾ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋਗੇ, ਡੀਐਮ ਕਰ ਸਕਦੇ ਹੋ ਜੇ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ। ਜੇ ਤੁਸੀਂ ਸੂਟ ਨਾਲ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਮਸ਼ਲੀਨ ਦੀ ਬਾਟਮ ਲੱਗੂਗੀ ਜੀ ਇਹਨਾਂ ਦੇ ਨਾਲ। 1200 ਰੁਪਏ ਦੇ ਵਿੱਚ ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਸਾਰੇ ਸੂਟ 1200 ਰੁਪਏ ਦੇ ਵਿੱਚ ਰਹਿਣਗੇ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ 9253115036 ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।